ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਕਾਲਾ ਮਹਿਰ ਜੀ ਦਾ ਜਨਮ ਮਨਾਉਂਦੇ ਹਾਂ ਹਰ ਸਾਲ, ਪੰਜ ਪੀਰਾਂ ਦਾ ਨਾਲ ਬਾਬੇ ਗੋਰਖਨਾਥ ਦਾ ਭੰਡਾਰਾ ਲਾਉਂਦੇ ਹਾਂ ਤੇ ਸੇਵਾ ਕਰਦੇ ਹਾਂ ਅਸੀਂ ਬਾਬੇ ਕਾਲਾ ਮਹਿਰ ਦੀ, ਗੋਰਖਨਾਥ ਦੀ, ਤੇ ਸੇਵਾ ਕਰਕੇ ਲੰਗਰ ਖਵਾਉਂਦੇ ਹਾਂ ਦੁਨੀਆ ਦਾ, ਮੱਥਾ ਟੇਕਦਾ ਦਾ ਭਲਾ ਹੁੰਦਾ ਜੋ ਆਉਂਦੇ ਆ। ਤੇ ਬਸ।
ਕਿੱਥੋਂ ਕਿੱਥੋਂ ਸੰਗਤ ਆਉਂਦੀ ਜੀ ਇੱਥੇ?
ਸੰਗਤ ਕੋਟਕਪੂਰੇ ਆਉਂਦੀ ਜੀ, ਮੋਗੇ ਤੋਂ ਜੀ ਆਉਂਦੀ ਜੀ, ਲੁਧਿਆਣੇ ਤੋਂ, ਸਮਰਾਲੇ ਤੋਂ ਤੇ ਗੰਗਾਨਗਰ ਤੋਂ, ਇੱਧਰ ਦੂਰੋਂ ਦੂਰੋਂ ਆਉਂਦੇ ਲੋਕ, ਕਿੰਨਾ ਦਾ ਭਲਾ ਹੁੰਦਾ ਉਹ ਆਉਂਦੇ ਨੇ ਜੀ।
ਕਿੰਨੇ
ਇਹ ਭੰਡਾਰਾ ਹਰ ਇੱਕ ਸਾਲ ਕਰਦੇ ਜੀ?
ਹਰ ਸਾਲ ਕਰਦੇ ਜੀ ਇਸੇ ਦਿਨ ਜੀ।
ਕਿੰਨੇ ਸਮੇਂ ਤੋਂ ਕਰ ਰਹੇ ਹੋ ਜੀ ਇਹ?
ਇਹ ਕਰਦੇ ਹਾਂ ਜੀ 14 ਸਾਲ ਹੋ ਗਏ, 15। ਇੱਥੇ ਲਿਆਉਣੇ ਦਾਲ ਫੁਲਕਾ, ਜਲੇਬੀਆਂ, ਖੀਰ, ਮਟਰ ਪਨੀਰ, ਐਰਾ ਵਗੈਰਾ ਸਭ।
ਇਹ ਖੁੱਲਾ ਸੱਦਾ ਹੀ ਹੁੰਦਾ ਜੀ?
ਹਾਂ, ਖੁੱਲਾ ਸੱਦਾ ਜੀ।
ਹੋਰ ਕੀ ਕਹਿਣਾ ਚਾਹੁੰਦੇ ਸੰਗਤਾਂ ਨੂੰ?
ਬਸ ਸੰਗਤਾਂ ਨੂੰ ਆਉਣਾ ਜੀ ਆਪਦਾ, ਬਸ ਜਪਣ ਆਉਣ, ਭਲਾ ਕਰਨਾ ਦੁਨੀਆ ਦਾ ਲਵੇ ਤੇ ਬਸ ਰੱਬ ਦਾ ਨਾਮ ਜਪਣ ਦਾ ਆਉਣ ਤੇ ਭਲਾ ਕਰਨ ਲੋਕਾਂ ਦਾ। ਅਸੀਂ ਤੇ ਕਿਹੜੀ ਸੰਗਤ ਆਉਂਦੀ, ਹੁੰਦਾ ਭਲਾ ਹੀ ਹੁੰਦਾ ਇੱਥੇ। ਜੋ ਮੱਥਾ ਸਰਧਾ ਟੇਕ ਜੇ ਬਸ ਉਹੀ ਮਨਜ਼ੂਰ, ਅਸੀਂ ਕੋਈ ਆਪਦੇ ਕੋਲੋਂ ਕੁਛ ਨਹੀਂ ਐ ਜਗਰ ਕਰਦੇ। ਬਾਬਾ ਕਾਲਾ ਮਹਿਰ ਦੀ ਰਹਿਮਤ ਤੇ ਬਾਬਾ ਗੋਰਖਨਾਥ ਦੀ ਰਹਿਮਤ ਦੇ ਸਿਰ ਤੇ ਸਾਰਾ ਕੁਛ ਹੁੰਦਾ ਹੈ, ਪੰਜ ਪੀਰਾਂ ਦੇ ਸਿਰ ਤੇ।